ਵਾਹਿਗੁਰੂ ਜੀ ਕਾ ਖਾਲਸਾ, ਸਾਧ ਸੰਗਤ ਜੀ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੰਨੇ ਵੀ ਸਾਡੇ ਦੋਸਤ, ਸਾਡੀ ਫੇਸਬੁੱਕ ਫੈਮਿਲੀ ਇਸ ਵੀਡਿਓ ਨੂੰ ਵੇਖ ਰਹੀ ਹੈ, ਸੋ ਬਾਈ ਸਾਰਿਆਂ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਉਤਸਵ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਪ੍ਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਦੋਸਤੋ, ਅੱਜ ਤੁਹਾਨੂੰ ਜਿੱਦਾਂ ਪਤਾ ਹੀ ਹੈ, ਸਾਡੇ ਪਿੰਡ ਦੇ ਨੌਜਵਾਨ ਇਕੱਠੇ ਹੋ ਕੇ ਹਰ ਸਾਲ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਇਹ ਜਨਮ ਦਿਹਾੜਾ ਬਹੁਤ ਸ਼ਰਧਾ ਭਾਵਨਾ ਨਾਲ, ਬੜੀ ਧੂਮ-ਧਾਮ ਨਾਲ ਮਨਾਉਂਦੇ ਆ ਜੀ। ਤੋ ਉਸ ਬਾਬਾ ਜੀ ਦੇ ਇਸ ਉਤਸਵ ਤੋਂ ਇੱਕ ਹਫ਼ਤਾ ਪਹਿਲਾਂ ਇਹ ਨੌਜਵਾਨ ਇਕੱਠੇ ਹੋ ਕੇ ਸਾਰੀਆਂ ਪਿੰਡ ਦੀਆਂ ਸੰਗਤਾਂ ਨੂੰ ਨਾਲ ਲੈ ਕੇ ਬਾਬਾ ਜੀ ਦੇ ਨਾਮ ਦਾ ਪ੍ਰਚਾਰ ਕਰਦੇ ਆ, ਬਾਬਾ ਜੀ ਦੇ ਨਾਮ ਦੀ ਆਰਤੀ ਕਰਦੀਆਂ, ਸ਼ਬਦ ਕੀਰਤਨ ਕਥਾ ਕਰਦੀਆਂ ਜੀ, ਤੇ ਪ੍ਰਭਾਤ ਫੇਰੀਆਂ ਲੈ ਕੇ ਸਾਰੇ ਪਿੰਡ ਦੇ ਵਿੱਚ ਕੱਲੇ ਕੱਲੇ ਦੇ ਘਰ ਸੰਗਤ ਦੇ ਚਰਨ ਪਵਾਏ ਜਾਂਦੇ ਆ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਸਪਰਸ਼ ਕੀਤੇ ਜਾਂਦੇ ਆ ਜੀ ਸਾਰੇ ਪਿੰਡ ਦੇ ਵਿੱਚ। ਸੋ ਉਸ ਨੂੰ ਇੱਕ ਹਫ਼ਤਾ ਹੋ ਗਿਆ ਕਰਦਿਆਂ ਨੂੰ। ਉਹ ਜਦੋਂ ਕੱਲ੍ਹ ਨਿਬੇੜਤਾ ਸੀ ਬਾਈ, ਪ੍ਰਭਾਤ ਫੇਰੀ ਦਾ ਜਿਹੜਾ ਪ੍ਰੋਗਰਾਮ ਤਾਂ ਉਹ ਕੱਲ੍ਹ ਸਮਾਪਤ ਹੋਇਆ ਜੀ। ਤੇ ਅੱਜ ਤੁਸੀਂ ਸਾਰੇ ਬਾਈ ਮਨਾ ਰਹੇ ਆ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਨ। ਸੋ ਆਪ ਸਭ ਨੂੰ ਬਹੁਤ ਬਹੁਤ ਵਧਾਈਆਂ ਜੀ। ਤੇ ਬਾਬਾ ਜੀ, ਬਾਪੂ ਜੀ ਸਾਡੇ ਸ਼ਮਸ਼ੇਰ ਸਿੰਘ, ਸ਼ਮਸ਼ੇਰ ਸਿੰਘ ਫਿਰੋਜ਼ਪੁਰ ਜੀ। ਸੋ ਸਰ, ਮੈਂ ਤੁਹਾਡੀ ਜਦੋਂ ਅੰਦਰ ਸ਼ਾਟ ਲੈਣ ਗਿਆ, ਵੀਡਿਓ ਬਣਾ ਰਿਹਾ ਸੀ, ਮੈਂ ਅੰਦਰ ਗੁਰਦੁਆਰਾ ਸਾਹਿਬ ਦੇ ਅੰਦਰ ਗਿਆ ਤੇ ਤੁਸੀਂ ਕਥਾ ਸ਼ੁਰੂ ਕੀਤੀ ਹੋਈ ਸੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ।
ਹਾਂਜੀ, ਹਾਂਜੀ।
ਸੋ ਮੈਂ ਇਸ ਵੀਡਿਓ ਦੇ ਵਿੱਚ ਦੋਸਤੋ ਅੱਗੇ ਉਹ ਜਿਹੜੀ ਸਟੋਰੀ ਹੈਗੀ ਆ, ਉਹ ਜਿਹੜੀ ਇਹਨਾਂ ਨੇ ਕਥਾ ਕੀਤੀ ਆ, ਕਮੈਂਟਰੀ ਕੀਤੀ ਆ, ਮੈਂ ਉਹ ਤੇ ਇਹ ਤੋਂ ਅੱਗੇ ਉਹ ਵੀਡਿਓ ਜੋੜ ਦੇਣੀ ਆ ਤੇ ਤੁਸੀਂ ਇਹ ਵੀਡਿਓ ਪੂਰੀ ਦੇਖਿਓ ਜੀ, ਵਿੱਚ ਨਾ ਛੱਡਿਓ। ਤੇ ਸਰ, ਬਹੁਤ ਮੈਨੂੰ ਸੋਹਣੀ ਲੱਗੀ ਆ ਤੁਹਾਡਾ ਬੋਲਣ ਦਾ ਅੰਦਾਜ਼, ਬਹੁਤ ਖੂਬਸੂਰਤ ਢੰਗ ਨਾਲ ਤੁਸੀਂ ਉਸ ਕਥਾ ਨੂੰ ਜਿਹੜਾ ਇੱਕ ਆਪਣੇ ਸ਼ਬਦਾਂ ਦੀ ਮਾਲਾ ਦੇ ਵਿੱਚ ਪਰੋਇਆ ਤੇ ਮੈਨੂੰ ਬਹੁਤ ਸੋਹਣੀ ਲੱਗੀ ਜੀ ਉਹ ਵੀਡਿਓ। ਸੋ ਤੁਸੀਂ ਕਿੰਨੀ ਕੁ ਦੇਰ ਹੋ ਗਈ ਸਰ ਤੁਹਾਨੂੰ ਕਥਾਵਾਚਕ ਇਸ ਪ੍ਰੋਫੈਸ਼ਨਲੀ ਤੌਰ ਤੇ ਕੰਮ ਕਰਦਿਆਂ ਨੂੰ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ 1984 ਤੋਂ ਮੈਂ ਇਸ ਲਾਈਨ ਦੇ ਵਿੱਚ ਪਿਆ।
ਠੀਕ ਹੈ ਜੀ।
ਤੇ ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਸਦਕਾ ਸੰਤਾਂ ਮਹਾਂਪੁਰਖਾਂ ਦੀ ਸੰਗਤ 'ਚ ਰਹਿੰਦਿਆਂ, ਸੰਤ ਬਾਬਾ ਕਰਤਾਰ ਸਿੰਘ ਜੀ ਮਹਾਰਾਜ ਭੈਰੂ ਮਾਜਰੇ ਵਾਲੇ, ਇਹਨਾਂ ਨੇ ਕਿਹਾ ਸੀ ਤੁਸੀਂ ਕੀਰਤਨ ਕਰਿਆ ਕਰੋ।
ਹਾਂਜੀ। ਹਾਂਜੀ। ਹਾਂਜੀ।
ਮੈਨੂੰ ਕੁਝ ਨਹੀਂ ਸੀ ਆਉਂਦਾ।
ਠੀਕ ਹੈ ਜੀ।
ਪਰ ਮਹਾਂਪੁਰਖਾਂ ਦੀ ਐਸੀ ਕਿਰਪਾ ਹੋਈ, ਕਿ ਜੋ ਸੱਤ ਵਚਨ ਕਹਿਤਾ, ਉਸ ਤੋਂ ਬਾਅਦ ਐਸੀ ਰਹਿਮਤ ਹੋਈ, ਐਸੀ ਰਹਿਮਤ ਹੋਈ।
ਹਾਂਜੀ।
ਸੋ ਅੱਜ ਕਿਆ ਤੇ ਪਹਿਲਾਂ ਕਿਆ, ਉਹ ਜੋ ਕੁਛ ਮੈਂ ਉਹਨਾਂ ਦੀ ਕਿਰਪਾ ਸਦਕਾ, ਸੰਤ ਵਰਿਆਮ ਸਿੰਘ ਜੀ ਰਤਵਾੜਾ ਸਾਹਿਬ ਵਾਲੇ ਮਹਾਂਪੁਰਸ਼, ਉਹਨਾਂ ਨੂੰ ਆਪਣੇ ਉਸਤਾਦ ਮੰਨਦਾ ਹਾਂ।
ਹਾਂਜੀ। ਠੀਕ ਹੈ।
ਇਸ ਤੋਂ ਇਲਾਵਾ ਸਾਹਿਬ ਭਾਈ ਬਲਵਿੰਦਰ ਸਿੰਘ ਰੰਗੀਲਾ, ਉਹਨਾਂ ਦੀ ਮੈਂ ਕਾਪੀ ਕਰਕੇ, ਕਥਾ ਤੇ ਕੀਰਤਨ, ਠੀਕ, ਦੋਨੋਂ, ਤੇ ਜੋ ਸੰਗਤਾਂ ਪਸੰਦ ਕਰਦੇ ਨੇ, ਇਹ ਸੰਗਤਾਂ ਦੀ ਪਸੰਦ ਹੈ।
ਹਾਂਜੀ। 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 ਹਾਂਜੀ।
ਮੈਂ ਕੁਝ ਨਹੀਂ ਬੋਲਦਾ, ਵਾਹਿਗੁਰੂ ਜੀ ਆਪ ਬੁਲਾਉਂਦੇ ਤੇ ਆਪ ਹੀ ਮੇਰੇ ਕੋਲ ਕਰਾਉਂਦੇ ਆ ਜੀ।
ਵਾਹ ਜੀ ਵਾਹ, ਬਹੁਤ ਵਧੀਆ ਜੀ, ਬਹੁਤ ਵਧੀਆ। ਵੈਸੇ ਬਹੁਤ ਸੋਹਣਾ ਤੁਸੀਂ ਜਿਹੜੀ ਕਥਾ ਕੀਤੀ ਹੈ, ਕੱਲਾ ਕੱਲਾ ਵਰਡ, ਕੱਲਾ ਕੱਲਾ ਸ਼ਬਦ, ਦਿਲ ਨੂੰ ਲੱਗਦਾ, ਸੋ ਇੱਕ ਇੱਕ ਗੱਲ ਸਮਝ ਆਉਂਦੀ ਆ। ਸੋ ਸਾਡੇ ਅੱਜ ਦੇ ਨੌਜਵਾਨਾਂ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਬਾਰੇ ਕੁਝ ਤੁਹਾਡੇ ਆਪਣੇ ਵਿਚਾਰ ਪ੍ਰਗਟ ਕਰੋ ਜੀ।
ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਵੀ ਸਾਡੇ ਗੁਰੂ ਪੀਰ ਹੋਏ ਆ, ਹਾਂਜੀ, ਉਹਨਾਂ ਨੂੰ ਕੁਝ ਕਹਿ ਲਓ। ਹਾਂਜੀ। ਹੁਣ ਰਵਿਦਾਸ ਮਹਾਰਾਜ ਜੀ ਦੇ ਕਈ ਵਾਰ ਸਾਡੇ ਭਰਾ, ਸਾਡੇ ਵੀਰ ਇਹ ਰੌਲਾ ਪਾ ਕੇ ਗੁਰੂ ਕਹੋ, ਹਾਂਜੀ, ਗੁਰੂ ਰਵਿਦਾਸ ਕਰੋ। ਹਾਂਜੀ। ਦੇਖੋ ਜੀ, ਇਹ ਇੱਕ 50 ਦਾ ਨੋਟ ਹੈ। ਹਾਂਜੀ। ਸਭ ਦੇਖ ਰਹੇ ਨੇ। ਹਾਂਜੀ। ਇਸ 50 ਦੇ ਨੋਟ ਨੂੰ, ਹਾਂਜੀ, ਜੇਕਰ ਆਪਾਂ, ਹਾਂਜੀ, 100 ਦਾ ਕਹੀਏ ਨਾ, 100 ਦਾ ਨਹੀਂ ਬਣ ਜਾਣਾ। ਹਾਂਜੀ। ਜੇਕਰ ਕੁਝ ਬੰਦੇ ਕਹਿਣ, "ਨਹੀਂ ਜੀ, ਇਹ ਤਾਂ 5 ਦਾ ਹੈ, 10 ਦਾ", ਇਹਨੇ 5-10 ਦਾ ਨਹੀਂ ਬਣ ਜਾਣਾ। ਹਾਂਜੀ। ਇਸ ਕਰਕੇ ਇਹਦੀ ਜੋ ਆਪਣੀ ਹਸਤੀ ਹੈਗੀ, ਉਹੀ ਰਹਿਣੀ ਹੈ। ਹਾਂਜੀ। ਠੀਕ ਹੈ ਜੀ।
50 50 ਹੀ ਰਹਿਣੇ ਆ।
50 ਹੀ ਰਹਿਣੇ ਆ। ਹਾਂ, ਇਸੇ ਤਰ੍ਹਾਂ, ਹਾਂਜੀ, ਗੁਰਬਾਣੀ ਵਿੱਚ ਇੱਕ ਸ਼ਬਦ ਆਉਂਦਾ ਹੈ, ਹਾਂਜੀ, ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਏ। ਠੀਕ ਹੈ ਜੀ। ਬਿਲਕੁਲ। ਰਵਿਦਾਸ ਮਹਾਰਾਜ ਜੋ ਕੁਛ ਹੈਗੇ ਆ, ਉਹ ਤਾਂ ਉਹਨਾਂ ਦੀ ਆਪਣੀ ਮਹਾਨ ਹਸਤੀ ਹੈਗੀ ਹੈ।
ਬਿਲਕੁਲ, ਬਿਲਕੁਲ।
ਉਹਨਾਂ ਨੇ ਤਾਂ ਆਪਣਾ ਡੰਕੇ ਦੀ ਚੋਟ ਦੇ ਉੱਤੇ ਕਿਹਾ, ਮੈਂ ਚਮਾਰ ਹਾਂ। ਹਾਂਜੀ। ਚਮਾਰ ਕੋਈ ਖਿਝ ਨਹੀਂ ਹੈਗੀ। ਹਾਂਜੀ। ਚਮਾਰ ਇੱਕ ਚਮੜੇ ਦਾ ਕੰਮ ਕਰਨ ਵਾਲਾ, ਚਮਾਰ ਇੱਕ ਕੰਮ ਦਾ ਨਾਮ ਹੈ। ਠੀਕ ਹੈ ਜੀ।
ਠੀਕ ਹੈ ਜੀ।
ਜਿਸ ਤਰ੍ਹਾਂ ਇੱਕ ਲੁਹਾਰ ਹੈ, ਉਹ ਲੋਹੇ ਦਾ ਕੰਮ ਕਰਦਾ ਹੈ। ਹਾਂਜੀ। ਹਾਂਜੀ। ਤੇ ਘੁਮਿਆਰ ਹੈ, ਘੜੇ ਬਣਾਉਂਦਾ ਹੈ, ਤੇ ਉਹਨੂੰ ਘੁਮਿਆਰ ਕਹਿ ਦਿੱਤਾ ਜਾਂਦਾ ਹੈ। ਹਾਂਜੀ। ਜਿਹੜਾ ਸੋਨੇ ਦਾ ਕੰਮ ਕਰਦਾ ਹੈ, ਉਹਨੂੰ ਸੁਨਿਆਰ ਕਹਿ ਦਿੱਤਾ ਜਾਂਦਾ ਹੈ। ਬਿਲਕੁਲ। ਜਿਹੜਾ ਜ਼ਮੀਨ ਦਾ ਕੰਮ ਕਰਦਾ, ਉਹਨੂੰ ਜ਼ਿਮੀਂਦਾਰ ਕਿਹਾ ਜਾਂਦਾ। ਇਹ ਤਾਂ ਕੰਮ ਦਾ ਨਾਮ ਹੈ।
ਕੰਮ ਦਾ ਨਾਮ ਹੈ ਜੀ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਹਾਂਜੀ, ਆਪਣੇ ਸਿੱਖ ਦੇ ਵਿੱਚ ਚਾਰੋਂ ਗੁਣ ਭਰ ਦਿੱਤੇ। ਹਾਂਜੀ। ਜਦੋਂ ਉਹਨਾਂ ਨੇ ਅੰਮ੍ਰਿਤ ਛਕਾਇਆ ਸੀ ਨਾ, ਹਾਂਜੀ, ਗਾਟੇ ਦੇ ਵਿੱਚ, ਉਹਨੇ ਜਾਤ ਪਾਤ ਖਤਮ ਕਰ ਦਿੱਤੀ। ਹਾਂਜੀ। ਖਤਮ ਕਰਕੇ ਉਹਨਾਂ ਨੇ ਕੀ ਕੀਤਾ ਹੈ? ਉਹਨਾਂ ਨੇ ਕਿਹਾ, ਮੇਰਾ ਸਿੱਖ, ਹਾਂਜੀ, ਜਿਸ ਟਾਈਮ ਦੇ ਵਿੱਚ ਬਾਣੀ ਪੜ੍ਹਦਾ ਹੈ, ਇਹ ਵਿਦਵਾਨ ਹੈ, ਪੰਡਤ ਹੈ। ਹਾਂਜੀ। ਤੇ ਜਦੋਂ ਮੇਰਾ ਸਿੱਖ, ਹਾਂਜੀ, ਸਰਹੱਦ ਦੇ ਉੱਤੇ ਬੈਠਾ ਹੁੰਦਾ ਹੈ, ਹਾਂਜੀ, ਉਸ ਸਮੇਂ ਦੇ ਉੱਤੇ ਭਾਵੇਂ ਆਪਣੇ ਘਰਾਂ ਦੇ ਵਿੱਚ ਜਾਂ ਗਲੀ ਮਹੱਲੇ ਵਿੱਚ ਜਾਂ ਕਿਤੇ ਵੀ ਜਗ੍ਹਾ ਤੇ ਕਿਸੇ ਦੇ ਉੱਤੇ ਹਮਲਾ ਹੁੰਦਾ, ਤਾਂ ਮੇਰਾ ਸਿੱਖ ਕਸ਼ੱਤਰੀ ਵੀ ਹੈ ਤੇ ਮੇਰਾ ਸਿੱਖ ਦਸਾਂ ਨਹੁੰਆਂ ਦੀ ਕਮਾਈ ਕਰੇ, ਇਹ ਵੈਸ਼ ਵੀ ਹੈ, ਤੇ ਮੇਰਾ ਸਿੱਖ ਸੇਵਾ ਕਰੇ ਤੇ ਹਾਂਜੀ ਝਾੜੂ ਫੇਰੇ, ਜੋ ਮਰਜ਼ੀ ਕਰੇ, ਤੇ ਮੇਰਾ ਸਿੱਖ ਸ਼ੂਦਰ ਵੀ ਹੈ। ਇਹ ਚਾਰੇ ਗੁਣ ਮੇਰੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਰ ਦਿੱਤੇ। ਰਵਿਦਾਸ ਮਹਾਰਾਜ ਜੀ ਕੋਈ ਵੱਖਰੇ ਹੀ ਹੈਗੇ, ਉਹ ਵੀ ਉਹੀ ਰੂਪ ਨੇ, ਬਿਲਕੁਲ। ਸਾਰੇ ਇੱਕੋ ਨੇ, ਸਿਰਫ ਸਾਡੇ ਮਨਾਂ ਦਾ ਭੁਲੇਖਾ ਹੈ ਇਹ ਕਿ ਅਸੀਂ ਵੱਖਰੇ ਹਾਂ, ਵੱਖਰੇ ਨਹੀਂ ਹੈਗੇ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਸੋ ਦੋਸਤੋ, ਇਹ ਉਹਨਾਂ ਲੋਕਾਂ ਨੂੰ ਜਵਾਬ ਆ ਜਿਹੜੇ ਲੋਕ ਕਈ ਕਮੈਂਟਾਂ ਦੇ ਵਿੱਚ ਰੱਬ ਨੂੰ ਵੀ ਵੰਡ ਕੇ ਦੇਖਦੇ ਆ, ਉਹ ਰੱਬ ਨੂੰ ਵੀ ਛੋਟਾ ਜਾਂ ਬੜੇ ਦਾ ਦਰਜਾ ਦਿੰਦੇ ਆ। ਲੇਕਿਨ ਆ ਸ਼ਮਸ਼ੇਰ ਸਿੰਘ ਬੱਗਾ ਜੀ ਜਿਹੜੇ ਕਥਾਵਾਚਕ ਆ, ਇਹਨਾਂ ਤੋਂ ਤੁਹਾਨੂੰ ਕਿਆ ਸਿੱਖਿਆ ਮਿਲਦੀ ਆ ਕਿ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਸਾਰੀਆਂ ਜਾਤਾਂ ਨੂੰ ਖਤਮ ਕਰਕੇ, ਸਾਰਿਆਂ ਮਜ਼ਹਬਾਂ ਤੋਂ, ਧਰਮਾਂ ਤੋਂ ਉੱਪਰ ਉੱਠ ਕੇ ਉਹਨਾਂ ਨੇ ਇੱਕ ਫੌਜ ਸਾਜੀ ਤੀ, ਨਾ ਕਿ ਕੋਈ ਜਾਤ। ਜਾਤਾਂ ਨੂੰ ਉਹਨਾਂ ਨੇ ਖਤਮ ਕਰਿਆ ਤਾ, ਉਹਨਾਂ ਨੇ ਇੱਕ ਫੌਜ ਸਾਜੀ ਤੀ। ਫੌਜ ਨੂੰ ਜਿਹੜਾ ਪਹਿਰਾਵਾ ਦਿੱਤਾ ਗਿਆ ਤਾ, ਜਿਹੜੇ ਸ਼ਾਸਤਰ ਦਿੱਤੇ ਗਏ ਤੇ ਉਹ ਸਿੱਖੀ ਸਰੂਪ ਦਿੱਤਾ ਗਿਆ ਤਾ। ਸੋ ਅੱਜ ਵੀ ਕੁਝ ਲੋਕ ਜਿਹੜੇ ਵਿਤਕਰਾ ਕਰਦੇ ਆ, ਜਿਨ੍ਹਾਂ ਦੀ ਸੋਚਣ ਸ਼ਕਤੀ ਬਿਲਕੁਲ ਖਤਮ ਹੈ, ਜਿਹੜੇ ਅੱਜ ਵੀ ਕੁਝ ਲੋਕ ਕਮੈਂਟਾਂ ਦੇ ਵਿੱਚ ਜਾਂ ਆਪਸ ਵਿੱਚ ਗੱਲਾਂ ਕਰਦੇ ਆ ਕਿ ਰਵਿਦਾਸ ਨੂੰ ਗੁਰੂ ਨਹੀਂ ਕਹਿਣਾ, ਰਵਿਦਾਸ ਭਗਤ ਆ। ਉਹ ਸੱਜਣੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਪ੍ਰਮਾਤਮਾ ਹੈ ਜਿਹੜਾ ਵਿਸ਼ਵਾਸ ਵਿੱਚ ਹੈ, ਪਰਮਾਤਮਾ ਹੈ ਨਾ ਜਿਹੜਾ ਵਿਸ਼ਵਾਸ ਵਿੱਚ ਹੈ। ਤੇ ਜਿੱਦਾਂ ਹੁਣ ਬਾਬਾ ਜੀ ਨੇ ਦੱਸਿਆ ਤੁਹਾਨੂੰ ਕਿ ਜਿਹੜੀ ਬੰਦੇ ਦੀ ਕੀਮਤ ਆ, ਜਿਹੜੀ ਉਹਨਾਂ ਦੀ ਗੁਰੂਆਂ ਦੀ ਕੀਮਤ ਆ, ਉਹੀਓ ਰਹਿਣੀ ਆ। ਤੁਹਾਡੇ ਕਹੇ ਤੇ ਕੋਈ ਫਰਕ ਨਹੀਂ ਪੈਣਾ ਹੈਗਾ। ਰਵਿਦਾਸ ਨੂੰ ਚਾਹੇ ਗੁਰੂ ਕਹਿ ਲਓ, ਚਾਹੇ ਭਗਤ ਕਹਿ ਲਓ, ਚਾਹੇ ਤੁਸੀਂ ਫਕੀਰ ਕਹਿ ਲਓ, ਚਾਹੇ ਸੰਤ ਕਹਿ ਲਓ, ਆਖਰ ਹੈ ਉਹ ਰੱਬ ਆ। ਰੱਬ ਨੂੰ ਜਿਹੜਾ ਮਰਜ਼ੀ ਰੂਪ ਦੇ ਦਿਓ, ਉਹ ਪ੍ਰਮਾਤਮਾ ਦੇ ਰੂਪ ਆ, ਸਾਰੇ ਪ੍ਰਮਾਤਮਾ ਦੇ ਰੂਪ ਆ। ਜਿਹੜੀ ਸ਼ਕਤੀ ਹੁੰਦੀ ਆ ਦੋਸਤੋ, ਉਹ ਆਪਣੇ ਵਿਸ਼ਵਾਸ ਵਿੱਚ ਹੁੰਦੀ ਆ, ਆਪਣੀ ਨੀਤ ਵਿੱਚ ਹੁੰਦੀ ਆ। ਜਿੱਦਾਂ ਕਹਿੰਦੇ ਹੁੰਦੇ ਆ ਨਾ ਕਿ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ ਆ, ਤੇ ਇੱਕ ਜਿੱਦਾਂ ਕਹਿੰਦੇ ਹੁੰਦੇ ਆ ਕਿ ਜਿਹੜੀ ਸ਼ਕਤੀ, ਆਸਥਾ ਵਿਸ਼ਵਾਸ ਵਿੱਚ ਹੁੰਦੀ ਆ, ਕਿਸੇ ਰੂਪ ਵਿੱਚ ਨਹੀਂ ਹੁੰਦੀ। ਤੁਸੀਂ ਜਿਹੜੇ ਵੀ ਰੂਪ ਵਿੱਚ ਜਿੱਤੇ ਵੀ ਵਿਸ਼ਵਾਸ ਕਰੋਗੇ, ਤੁਹਾਨੂੰ ਉੱਥੋਂ ਹੀ ਪ੍ਰਮਾਤਮਾ ਦੀਆਂ ਸਾਰੀਆਂ ਅਸੀਸਾਂ ਸੰਪੂਰਨ ਮਿਲਣਗੀਆਂ।
ਬਾਕੀ ਤੁਸੀਂ ਗੱਲ ਕੀਤੀ ਹੈ ਨਾ, ਹਾਂਜੀ, ਕਿ ਨੌਜਵਾਨਾਂ ਨੂੰ ਸੁਨੇਹਾ।
ਹਾਂਜੀ।
ਸਭ ਤੋਂ ਪਹਿਲਾਂ ਮੈਂ ਨੌਜਵਾਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਹਾਂ, ਹਾਂਜੀ, ਕਿ ਸਾਨੂੰ 84 ਲੱਖ ਜੂਨੀ ਵਿੱਚੋਂ ਇੱਕ ਦਰਜਾ ਮਿਲਿਆ ਮਨੁੱਖਾ ਜਨਮ।
ਹਾਂਜੀ।
ਮਨੁੱਖਾ ਜਨਮ ਇੰਨਾ ਕੀਮਤੀ ਹੈ ਦੋਸਤੋ।
ਹਾਂਜੀ।
ਦੇਖੋ, ਇੱਕ ਡੰਗਰ ਹੁੰਦਾ ਹੈ।
ਹਾਂਜੀ।
ਹਾਂਜੀ, ਡੰਗਰ ਦਾ ਜੇਕਰ ਉਹ ਫੇਰਾ ਪੈ ਜਾਵੇ ਤਾਂ ਵੀ ਉਹਦਾ ਉਹੀ ਡਾਕਟਰ ਹੈ, ਹਾਂਜੀ। ਕੰਨਾਂ ਨੂੰ ਤਕਲੀਫ ਆ ਗਈ, ਉਹੀ ਡਾਕਟਰ ਹੈ, ਅੱਖਾਂ ਦੁਖਣ ਲੱਗ ਗਈਆਂ ਤਾਂ ਵੀ ਉਹੀ ਡਾਕਟਰ ਹੈ। ਪਰ ਬੰਦੇ ਦਾ ਹਾਰਟ ਵਾਲਾ ਹੋਰ ਆ, ਚਮੜੀ ਵਾਲਾ ਹੋਰ ਆ, ਅੱਖਾਂ ਵਾਲਾ ਹੋਰ ਆ, ਕੰਨਾਂ ਵਾਲਾ ਹੋਰ, ਹਰੇਕ ਜਿੰਨੇ ਸਾਡੇ ਬਾਡੀ ਪਾਰਟਸ ਨੇ, ਹਾਂਜੀ, ਉਨੇ ਡਾਕਟਰ। ਇਹਦਾ ਮਤਲਬ ਬੰਦਾ ਕੋਈ ਖਾਸ ਚੀਜ਼ ਹੈ। ਇਸ ਮਨੁੱਖੇ ਜਨਮ ਨੂੰ ਨਸ਼ਿਆਂ ਵਿੱਚ ਦੋਸਤੋ ਨਾ ਗਵਾਓ।
ਬਿਲਕੁਲ ਜੀ।
ਠੀਕ ਹੈ, ਇਹਨੂੰ ਨਸ਼ਿਆਂ ਵਿੱਚ ਨਾ ਗਵਾਓ, ਇਹ ਭੰਗ ਦੇ ਭਾੜੇ ਨਾ ਗਵਾਓ। ਇਹਦੀ ਕੀਮਤ ਥੋੜ੍ਹੀ ਜਿਹੀ ਨਹੀਂ ਹੈਗੀ, ਇਹਦੀ ਕੀਮਤ ਆਪਾਂ ਦੇ ਹੀ ਨਹੀਂ ਸਕਦੇ।
ਬਿਲਕੁਲ ਜੀ।
ਆਪਣੇ ਪਰਿਵਾਰ ਵਿੱਚ ਰਹੋ, ਬੱਚਿਆਂ ਵਿੱਚ ਰਹੋ ਤੇ ਬੱਚਿਆਂ ਦੀ ਖੁਸ਼ੀ ਤੁਹਾਡੀ ਆਪਣੀ ਖੁਸ਼ੀ ਹੈ। ਬਿਲਕੁਲ। ਅਸੀਂ ਇੱਕ ਬੋਤਲ ਲੈ ਕੇ ਆਪ ਤਾਂ ਖੁਸ਼ ਹੋ ਸਕਦੇ ਹਾਂ, ਪਰ ਬਾਬਾ ਪਰਿਵਾਰ ਤਾਂ ਸਾਰਾ ਦੁਖੀ ਹੈ ਨਾ।
ਪਰਿਵਾਰ ਦੁਖੀ ਰਹਿੰਦਾ ਜੀ।
ਇਸ ਕਰਕੇ ਇਹ ਹੱਥ ਬੰਨ੍ਹ ਕੇ ਬੇਨਤੀ ਹੈ, ਛੱਡ ਨਸ਼ਿਆਂ ਦਾ ਖਹਿੜਾ। ਹਾਂ। ਨਸ਼ਿਆਂ ਦਾ ਖਹਿੜਾ ਛੱਡ ਦਿਓ ਭਾਈ, ਨਸ਼ਿਆਂ ਵਿੱਚ ਕੁਝ ਨਹੀਂ ਰੱਖਿਆ, ਬਰਬਾਦੀ ਤੋਂ ਛੁੱਟ ਕੁਝ ਨਹੀਂ ਹੈਗਾ।
ਬਿਲਕੁਲ, ਬਿਲਕੁਲ।
ਇਹ ਬੇਨਤੀ ਨੂੰ ਮੇਰੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਧੰਨਵਾਦ ਜੀ ਸਾਰਿਆਂ ਨੂੰ ਬਾਈ। ਓਕੇ ਜੀ।
ਕਿ ਆਹ ਮੇਰੀ ਇੱਕ ਦਮੜੀ ਹੈ। ਉਸ ਸਮੇਂ ਰੁਪਈਆਂ ਦੇ ਨਾਲ ਕਸੀਰਾ ਵੀ ਕਿਹਾ ਜਾਂਦਾ ਸੀ। ਕਹਿਣ ਲੱਗਿਆ, ਇੱਕ ਮੇਰੀ ਦਮੜੀ ਹੈ, ਇਹ ਮੇਰੀ ਦਮੜੀ ਗੰਗਾ ਮਈਆ ਨੂੰ ਦੇ ਦਿਓ, ਦੇ ਸਕਦੇ ਹੋ? ਕਹਿੰਦੇ, ਹਾਂ, ਦੇ ਦਿਆਂਗੇ। ਤੇ ਸਾਧ ਸੰਗਤ ਦੇ ਸਾਹਮਣੇ ਸਪਸ਼ਟ ਗੱਲ ਆਉਂਦੀ ਹੈ, ਉਸ ਸਮੇਂ ਫਿਰ ਗੰਗਾ ਰਾਮ ਨੇ ਕਿਹੜਾ ਦਮੜੀ ਸਿੱਧੀ ਰਵਿਦਾਸ ਕੋਲੋਂ ਫੜੀ ਹੋਊਗੀ। ਪਹਿਲਾਂ ਉਹਨੂੰ ਧਰਤੀ ਤੇ ਰੱਖਿਆ ਹੋਊਗਾ, ਮਾਂਜੀ ਹੋਣੀ ਹੈ, ਕਿਤੇ ਇਹਦੇ ਵਿੱਚ ਚਮਾਰ ਨਾ ਫਸਿਆ ਹੋਇਆ ਹੋਵੇ। ਵਾਹ, ਕਿੰਨੀਆਂ ਸੁਰਤੀਆਂ ਉਹਨਾਂ ਲੋਕਾਂ ਦੇ ਉੱਚੀਆਂ ਸਨ, ਵਾਹ ਜੀ ਵਾਹ।
ਪੈਸਿਆਂ ਤੱਕ ਵੀ ਸਾਡੇ ਟਾਈਮ ਵੀ ਦੇਖਿਆ ਸਾਧ ਸੰਗਤ ਜੀ ਕਿ ਨਹੀਂ, ਇਹ ਭਾਂਡੇ ਜਿਹੜੇ ਅਲੱਗ ਰੱਖੋ। ਕਮਾਲ ਹੋ ਗਈ। ਜੇ ਕਿਤੇ ਵਿਚਾਰਾ ਕੋਈ ਜਾ ਰਿਹਾ ਹੈ, ਅੱਗੇ ਉਹ ਪੰਡਤ ਆ ਜਾਂਦਾ ਬਾ ਫਿਰ ਤਾਂ ਪੰਗਾ ਛਿੜਦਾ, ਹਵਾ ਉਧਰ ਤੇ ਆ ਰਹੀ ਨਾ, ਫਿਰ ਤਾਂ ਜਾਮ ਲੱਗ ਜਾਂਦਾ ਹੋਣਾ। ਫਿਰ ਤਾਂ ਸਾਧ ਸੰਗਤ ਸੋਚਣ ਵਾਲੀ ਗੱਲ ਹੈ। ਚਲੋ ਜੀ, ਉਹਨੇ ਦਮੜੀ ਦਿੱਤੀ, ਉਹ ਲੈ ਕੇ ਦਮੜੀ ਗੁਰੂ ਪਿਆਰਿਓ ਗੰਗਾ ਰਾਮ ਪਹੁੰਚ ਗਿਆ ਗੰਗਾ ਦੇ ਉੱਤੇ, ਇਸ਼ਨਾਨ ਕੀਤਾ ਤੇ ਇਸ਼ਨਾਨ ਕਰਕੇ ਸਾਧ ਸੰਗਤ ਜਦੋਂ ਕੱਪੜੇ ਪਾ ਕੇ ਉਸੇ ਟਾਈਮ ਹੋਇਆ ਤਿਆਰ, ਯਾਦ ਆ ਗਿਆ ਕਿ ਮੈਨੂੰ ਰਸਤੇ ਵਿੱਚ ਭਗਤ ਰਵਿਦਾਸ ਜੀਆਂ ਨੇ ਇੱਕ ਦਮੜੀ ਦਿੱਤੀ ਸੀ ਮੈਨੂੰ, ਤੇ ਦਮੜੀ ਕੱਢੀ, ਕੱਢ ਕੇ ਦਮੜੀ ਸਾਧ ਸੰਗਤ ਜੀ ਰਵਿਦਾਸ ਮਹਾਰਾਜ ਜੀ ਦਮੜੀ ਨੂੰ ਫਿਰ ਉਸੇ ਟਾਈਮ ਆਵਾਜ਼ ਮਾਰਦਾ ਇੱਕ ਕਿ ਐ ਗੰਗਾ ਮਈਆ, ਤੇਰਾ ਇੱਕ ਭਗਤ ਹੈ ਰਵਿਦਾਸ। ਤੇ ਰਵਿਦਾਸ ਨੇ ਇੱਕ ਗੱਲ ਕਹੀ ਸੀ, ਕਹਿਣ ਲੱਗਾ ਪੰਡਤ ਜੀ, ਦਮੜੀ ਮੈਂ ਗੰਗਾ ਮਈਆ ਨੂੰ ਤਾਂ ਦੇਣੀ ਹੈ ਜੇਕਰ ਉਹ ਬਾਂਹ ਕੱਢ ਕੇ ਆਪ ਲਵੇ, ਨਹੀਂ ਨਾ ਦਿਓ, ਵਾਪਸ ਲੈ ਆਉਣੀ। ਕਹਿੰਦੇ ਠੀਕ ਹੈ। ਹੁਣ ਸਾਧ ਸੰਗਤ ਜਿਨ੍ਹਾਂ ਦੀਆਂ ਸੁਰਤੀਆਂ ਬਿਰਤਾਂ, ਜਿਨ੍ਹਾਂ ਨੇ ਕਦੇ ਪਾਠ ਨਹੀਂ ਕਰਨਾ, ਪੂਜਾ ਨਹੀਂ, ਉਹਨਾਂ ਨੇ ਤੇ ਇਹੀ ਗੱਲ ਸੋਚਣੀ ਹੈ ਕਿ ਇਸ ਤਰ੍ਹਾਂ ਥੋੜ੍ਹੀ ਹੋ ਸਕਦਾ ਵੀ ਗੰਗਾ ਤਾਂ ਇੱਕ ਦਰਿਆ, ਇੱਕ ਨਦੀ ਹੈ, ਉਹ ਕਿਵੇਂ ਲੈ ਸਕਦੀ ਹੈ? ਪਰ ਗੁਰੂ ਪਿਆਰਿਓ, ਜਦੋਂ ਭਗਤਾਂ ਦੀ ਪੈਜ ਰੱਖਣ ਦੇ ਉੱਤੇ ਪਰਮੇਸ਼ਰ ਆਉਂਦਾ ਤਾਂ ਕੁਝ ਵੀ ਹੋ ਸਕਦਾ ਹੈ। ਔਰ ਇਸ ਗੱਲ ਨੂੰ ਭਾਈ ਗੁਰਦਾਸ ਜੀ ਨੇ ਬਿਆਨ ਕੀਤਾ ਹੈ। ਕਹਿੰਦੇ ਨਹਾਵਣ ਆਇਆ ਸੰਗ ਮਿਲ ਬਨਾਰਸ ਕਰ ਗੰਗਾ ਭੇਟਾ। ਸੰਗਤ ਆਈ ਤੇ ਜਦੋਂ ਸਾਧ ਸੰਗਤ ਜੀ ਜਾ ਰਹੀ ਹੈ ਤਾਂ ਉਸੇ ਟਾਈਮ ਰਵਿਦਾਸ ਜੀ ਨੇ ਦਿੱਤਾ ਉਹਨਾਂ ਨੂੰ ਉਹ ਭੇਟਾ ਦਮੜੀ ਕਸੀਰਾ ਵੀ ਕੀ ਹੈ। ਜਦੋਂ ਉੱਥੇ ਲੈ ਕੇ ਪਹੁੰਚੇ, ਆਵਾਜ਼ ਮਾਰਦਾ ਪੰਡਿਤ, ਗੰਗਾ ਮਈਆ, ਤੇਰਾ ਭਗਤ ਇੱਕ ਰਵਿਦਾਸ, ਆਹ ਦਮੜੀ ਉਹਨੇ ਦਿੱਤੀ ਹੈ, ਪਰ ਉਹਨੇ ਸ਼ਰਤ ਰੱਖੀ ਹੈ ਕਿ ਗੰਗਾ ਮਈਆ ਨੂੰ ਦਮੜੀ ਤਾਂ ਦੇਣੀ ਹੈ ਜੇਕਰ ਉਹ ਆਪ ਬਾਂਹ ਕੱਢ ਕੇ ਲਵੇ। ਹੋ ਸਕਦਾ ਸਾਧ ਸੰਗਤ ਨੇ ਮਖੌਲ ਸਮਝਿਆ ਹੋਊਗਾ। ਉਸੇ ਟਾਈਮ ਸਾਧ ਸੰਗਤ ਜੀ ਕੱਢ ਕਸੀਰਾ ਸੌਂਪਿਆ ਰਵਿਦਾਸੈ ਗੰਗਾ ਦੀ ਭੇਟਾ। ਰਵਿਦਾਸ ਮਹਾਰਾਜ ਦਾ ਜਿਹੜਾ ਉਹ ਕਸੀਰਾ ਸੀ, ਦਮੜੀ ਸੀ, ਕੱਢੀ ਆ ਉਹਨੇ ਤੇ ਉਸੇ ਟਾਈਮ ਆਵਾਜ਼ ਮਾਰਦਾ ਪੰਡਿਤ ਹੱਥ ਦੇ ਉੱਤੇ ਰੱਖ ਕੇ ਦਮੜੀ, ਗੰਗਾ ਮਈਆ, ਜੇ ਤੇਰਾ ਭਗਤ ਸੱਚਾ ਹੈ ਨਾ, ਲੈ ਫੜ ਫਿਰ ਅੱਜ ਆਪਣੀ ਦਮੜੀ ਲੈ ਲਾ। ਲੱਗਿਆ ਪਹਿਲਾਂ ਵਿੱਚ ਸੁੱਟਣਾ, ਵਿੱਚ ਨਹੀਂ ਸੁੱਟੀ। ਤੇ ਉਸੇ ਟਾਈਮ ਸਾਧ ਸੰਗਤ ਜੀ ਕੀ ਹੁੰਦਾ ਏ, ਪਾਣੀ ਦੇ ਵਿੱਚੋਂ ਹੱਥ ਨਿਕਲਿਆ।
ਇੱਕ ਹੱਥ ਨਿਕਲਿਆ, ਉਹਦਾ ਜ਼ਿਕਰ ਸਾਧ ਸੰਗਤ ਜੀ ਢਾਡੀ ਦਇਆ ਸਿੰਘ ਜੀ ਦਿਲਬਰ ਸ਼੍ਰੋਮਣੀ ਢਾਡੀ ਨੇ ਵੀ ਕੀਤਾ ਹੈ। ਹੱਥ ਨਿਕਲਦਾ ਹੈ, ਜਦੋਂ ਸਾਧ ਸੰਗਤ ਜੀ ਹੱਥ ਨਿਕਲਿਆ ਕਿ ਲਿਆ, ਉਹ ਮੇਰਾ ਭਗਤ ਹੈ, ਉਹ ਮੇਰਾ ਖਾਸ ਹੈ। ਦਮੜੀ ਸਾਧ ਸੰਗਤ ਜੀ ਗੰਗਾ ਨੇ ਉਸੇ ਟਾਈਮ ਰਵਿਦਾਸ ਜੀ ਦੀ ਦਮੜੀ ਨੂੰ ਫੜਿਆ। ਔਰ ਭਾਈ ਗੁਰਦਾਸ ਜੀ ਇਸ ਗੱਲ ਦਾ ਜ਼ਿਕਰ ਕਰਦੇ ਨੇ, ਕੱਢ ਕਸੀਰਾ ਸੌਂਪਿਆ ਗੰਗਾ ਦੀ ਭੇਟਾ, ਲੱਗਾ ਪੁਰਬ ਅਪੀਚ ਦਾ ਡਿੱਠਾ ਚਲਤ ਅਚਰਜ ਮੇਟਾ। ਤੇ ਲਿਆ ਕਸੀਰਾ ਹੱਥ ਕੱਢ। ਕਿਹਨੇ ਹੱਥ ਕੱਢਿਆ ਸੀ? ਗੰਗਾ ਨੇ। ਗੰਗਾ ਨੇ ਹੱਥ ਕੱਢਿਆ, ਉਹ ਕਸੀਰਾ ਹੱਥ ਦੇ ਵਿੱਚ ਫੜ ਲਿਆ। ਲਿਆ ਕਸੀਰਾ ਹੱਥ ਕੱਢ ਸੂਤ ਇੱਕ ਜੋ ਤਾਣਾ ਪੇਟਾ। ਤਾਣਾ ਪੇਟਾ ਜਿਹੜੇ ਜੁਲਾਹੇ ਵੀ ਕੰਮ ਕਰਦੇ ਨਾ, ਇੱਕ ਤਾਗਾ ਉੱਪਰੋਂ ਇੱਕ ਥੱਲੇ ਨੂੰ ਪਾਇਆ ਜੀ, ਉਹਨੂੰ ਤਾਣਾ ਪੇਟਾ ਕਹਿੰਦੇ ਆ। ਤੇ ਜਦੋਂ ਰਵਿਦਾਸ ਮਹਾਰਾਜ ਜੀ ਦਾ ਉਹ ਜਿਹੜਾ ਕਸੀਰਾ ਸੀ ਲੈ ਲਿਆ ਤੇ ਪੰਡਤ ਨੇ ਕੀਤੀ ਪਿੱਠ, ਤੇ ਜਦੋਂ ਪੰਡਤ ਨੇ ਪਿੱਠ ਕੀਤੀ ਤਾਂ ਸਾਧ ਸੰਗਤ ਜੀ ਕੀ ਹੋਇਆ? ਉਹ ਕਸੀਰਾ ਤਾਂ ਗੰਗਾ ਨੇ ਲੈ ਲਿਆ। ਪੰਡਤ ਨੇ ਕਿਹਾ, ਲਓ ਜੀ ਮੇਰਾ ਕੰਮ ਹੋ ਗਿਆ। ਹੈਰਾਨ ਵੀ ਹੋ ਗਿਆ ਦੇਖ ਕੇ ਵੀ ਇਹ ਕਿਵੇਂ ਹੋ ਸਕਦਾ, ਪਾਣੀ ਵਿੱਚੋਂ ਹੱਥ ਕਿਵੇਂ ਨਿਕਲਿਆ? ਤੇ ਫਿਰ ਉਸ ਤੋਂ ਬਾਅਦ ਜਦੋਂ ਪੰਡਤ ਨੇ ਪਿੱਠ ਕੀਤੀ ਤੇ ਉਸੇ ਟਾਈਮ ਦੇ ਵਿੱਚ ਸਾਧ ਸੰਗਤ ਜੀ ਕੀ ਹੋਇਆ? ਆਵਾਜ਼ ਆਉਂਦੀ ਹੈ ਪੰਡਤ ਨੂੰ, ਬਾਜਾਂ ਮਾਰਦੀ ਪੰਡਤ ਨੂੰ ਮਾਈ, ਚੂੜੇ ਵਾਲੀ ਬਾਂਹ ਕੱਢ ਕੇ, ਖੁਸ਼ੀ ਪਿਆਰ ਦੀ ਅੱਖਾਂ 'ਚ ਭਰ ਆਈ, ਚੂੜੇ ਵਾਲੀ ਬਾਂਹ ਕੱਢ ਕੇ।